ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕੱਬਰ ਵੱਛੇ ਦੇ ਵਿੱਚ। ਕੱਬਰ ਵੱਛਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ ਮਿੱਤਰੋ, ਤੇ ਸਰਕਾਰੀ ਸਕੂਲ ਦੇ ਕੋਲੇ ਬਾਈ ਹੁਣਾਂ ਦਾ ਘਰ ਆ, ਜਿਹੜੇ ਮੋਰਾਂ ਵਾਲੀ ਨੂੰ ਸੜਕ ਜਾਂਦੀ ਆ ਨਾ ਬਾਈ। ਤੇ ਨਾਮ ਕੀ ਆ ਬਾਈ ਆਪਣਾ? ਸੁੱਖਾ। ਸੁੱਖੇ ਬਾਈ ਦੇ ਕੋਲ ਇੱਕ ਵੱਛੀ ਵਿਕਾਊ ਆ। ਦੰਦਾਂ ਤੋਂ ਚਾਹੇ ਖੀਰੀ ਗਿਣ ਲਿਓ ਚਾਹੇ ਦੁੰਦੀ ਗਿਣ ਲਿਓ ਤੁਸੀਂ ਕਨਫਰਮ ਆ ਕੇ। ਵੀ ਬਾਈ ਦਾ ਕਹਿਣ ਤਾਂ ਵੀ ਇੱਕ ਦੰਦ ਸੁੱਟਿਆ ਹੋਏ ਨੇ, ਵੀ ਹੁਣ ਆਪਾਂ ਕਨਫਰਮ ਨਹੀਂ ਕੀਤਾ ਵੀ ਬਾਈ ਇਹ ਦੁੰਦੀ ਆ ਕਿ ਇਹ ਖੀਰੀ ਆ, ਕਿਉਂਕਿ ਦੰਦਾਂ ਦੇ ਬਾਰੇ ਤੁਸੀਂ ਉਹ ਹੀ ਜਾਣਨਾ ਕਿ ਮੈਂ ਪਹਿਲਾਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਕਿਉਂਕਿ ਦੰਦ ਇੱਕ ਅਜਿਹੀ ਚੀਜ਼ ਆ ਵੀ ਜੇ ਅੱਜ ਵੇਖਿਆ ਤੇ ਪਤਾ ਨਹੀਂ ਰਾਤ ਨੂੰ ਪਸ਼ੂ ਦੋਂਦਾ ਹੋ ਜੇ, ਤੇ ਇਹ ਨਹੀਂ ਪਤਾ ਬਈ ਉਦੋਂ ਘੰਟੇ ਬਾਅਦ ਹੀ ਹੋ ਜੇ। ਦੰਦਾਂ ਦੇ ਵਿੱਚ ਇਹ ਚੀਜ਼ ਦਿੱਕਤ ਆ ਜਾਂਦੀ, ਕਿਉਂਕਿ ਇੱਕ ਦੋ ਕੇਸ ਹੋਏ ਆ ਸਾਡੇ ਨਾਲ। ਇਹ ਤੋਂ ਬਾਅਦ ਅਸੀਂ ਜਿਹੜੀ ਅਪੀਲ ਕੀਤੀ ਹੋਈ ਵੀ ਦੰਦ ਤੁਸੀਂ ਆ ਕੇ ਆਪ ਵੇਖੋ ਬਈ। ਵੱਛੀ ਬਣਨ ਵਾਲੀ ਆ, ਪੁੱਜੀ ਹੋਈ ਆ, ਤਿਆਰ ਆ, ਟੀਕਾ ਲੈਣ ਦੇ ਬਿਲਕੁਲ ਮੁਕਾਬਲੇ ਦੇ ਵਿੱਚ ਆ। ਨਸਲ ਪ੍ਰਿੰਟ ਵੱਲੋਂ ਬਹੁਤ ਚੰਗੀ ਆ, ਵੇਖੋ ਤੁਸੀਂ ਮਿੱਤਰੋ। ਵੱਡੀ ਗੱਲ ਇਹ ਆ ਕਿ ਜਦੋਂ ਗਾਂ ਬਣੀ ਬਹੁਤ ਸੋਹਣੀ ਤਿਆਰੀ ਦੇ ਵਿੱਚ ਤਿਆਰ ਹੋਊਗੀ ਕਰਮਾਂ ਵਾਲੀ। ਰੇਟ ਇਹਦਾ ਜਿਹੜਾ ਬਾਈ ਪੱਚੀ ਕਿ ਬਾਈ ਹਜ਼ਾਰ ਰੁਪਈਆ। ਲੈ ਵੀ ਮਿੱਤਰੋ, ਹੁਣ ਤਾਂ ਚੱਕ ਲੋ ਚੱਕ ਲੋ ਵਾਲਾ ਕੰਮ ਕਰਤਾ ਬਾਈ ਨੇ। ਅਠਾਰਾਂ ਹਜ਼ਾਰ ਵਿੱਚ ਮਿਲ ਜੂਗੀ ਮਿੱਤਰੋ ਤੁਹਾਨੂੰ ਵੱਛੀ। ਤੇ ਇਹਦੇ ਦਾ ਪੁੱਤ ਝੋਲੀ ਵਿਖਾਇਆ ਜਾ ਕੇ ਕਰ, ਚੱਲ ਲੈ ਜਾ ਮਾੜਾ ਜਿਹਾ ਮੋਬਾਈਲ ਅੱਗੇ ਤੇ ਕਰਾ ਦੇ ਤਸੱਲੀ। ਚੱਲ ਲੈ ਮਿੱਤਰੋ, ਹੁਣ ਥਣ ਵੇਖ ਲਓ ਇਹਦੇ ਕਰਮਾਂ ਵਾਲੀ ਤੇ ਤੁਸੀਂ, ਬਹੁਤ ਸੋਹਣਾ ਦੂਹਰਾ ਥਣ ਲੱਗਾ ਹੋਇਆ ਕਰਮਾਂ ਵਾਲੀ ਨੂੰ ਮਿੱਤਰੋ। ਤੇ ਰੇਟ ਇਹਦਾ ਸਿਰਫ ਅਠਾਰਾਂ ਹਜ਼ਾਰ ਰੁਪਈਆ ਵਾ। ਦੰਦ ਤੁਸੀਂ ਆ ਕੇ ਕਨਫਰਮ ਕਰ ਲਿਓ, ਕਿਉਂਕਿ ਤੋਰ ਕੇ ਆਪਾਂ ਤੁਹਾਨੂੰ ਤਾਂ ਨਹੀਂ ਵਿਖਾਉਂਦੇ ਵੀ ਆਈਡੀਆ ਕੱਦ ਦਾ, ਵੱਛੀ ਤੋਰ ਤਾਰ ਦੇ ਵਿੱਚ ਓਕੇ ਦੀ ਰਿਪੋਰਟ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਅਠਾਨਵੇਂ ਇੱਕ ਸੌ ਪਚਵੰਜਾ ਬਵੰਜਾ ਤਿੰਨ ਸੌ ਚਾਰ, ਅਠਾਨਵੇਂ ਇੱਕ ਸੌ ਪਚਵੰਜਾ ਬਵੰਜਾ ਤਿੰਨ ਸੌ ਚਾਰ ਬਾਈ ਦਾ ਨੰਬਰ ਆ। ਗੱਲਬਾਤ ਲਈ ਸਕਰੀਨ ਤੇ ਆ।